ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੁੰਦਾ ਏ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮਾੜੀ ਨੌਬਾਦ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਹੈਪੀ ਕੋਲ ਪਹੁੰਚਿਆ ਸੱਜਣੋ। ਇੱਕ ਹੀ ਮੈਂ ਆ ਚੰਗੀ ਦੁਧਾਰੂ ਮੈਂ ਆ, ਨਾਮੀ ਮੈਂ ਪੂਰੀ, ਤੇ ਕਰਦੇ ਆ ਗੱਲਬਾਤ, ਬਾਕੀ ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ। ਬਾਈ ਹੈਪੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ, ਠੀਕ ਏ?
ਵਧੀਆ ਜੀ, ਵਧੀਆ
ਵਧੀਆ ਵਧੀਆ, ਠੀਕ ਠਾਕ, ਵਧੀਆ। ਤੁਸੀਂ
ਚਲੋ ਵਧੀਆ ਚਾਹੀਦੇ
ਬਾਬਾ ਜੀ।
ਸੁਣਾਓ ਸੰਧੂ ਸਾਹਿਬ?
ਆ। ਹਾਂ, ਓਕੇ ਰਿਪੋਰਟਾਂ।
ਹਾਂ, ਮੈਂ ਨਾ ਓਕੇ, ਝੋਟੀ ਹਰਿਆਣੇ ਬਹੁਤ ਓਕੇ ਆ।
ਹਾਂਜੀ ਹਾਂਜੀ
ਪਹਿਲੋਂ ਐਡਰੈਸ ਕਰੀਏ ਨੋਟ।
ਐਡਰੈਸ ਮਾੜੀ ਨੌ ਬਾਦ, ਜ਼ਿਲ੍ਹਾ ਤਰਨਤਾਰਨ, ਪਿੰਡ ਮਾੜੀ ਨੌ ਬਾਦ,
ਹਾਂ ਹਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਮਾੜੀ ਨੌਬਾਦ, ਹਨਾ।
ਮਾੜੀ ਨੌ ਬਾਦ।
ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ ਪਚਾਸੀ ਤੋਂ ਇਕਿਆਸੀ ਉਨਾਹਠ ਛੇ ਅਠੱਤੀ।
ਹੂੰ, ਠੀਕ ਹੈ ਜੀ।
ਹਾਂ,
ਤੇ ਇੱਕੋ ਆ ਹਨਾ?
ਹਾਂਜੀ, ਇੱਕੋ ਹੀ ਆ ਬਾਬਾ।
ਇੱਕੋ ਹੀ ਆ ਮੱਝਾਂ ਹੈਗੀਆਂ, ਮੱਝਾਂ ਵੇਖੀਆਂ ਵੀਡੀਓ, ਚੱਲ ਅਸੀਂ ਚੱਲ ਇੱਕ ਦੀ ਪਾ ਦਈਏ ਚੱਲ।
ਸੂਆ ਸੂਆ ਓਕੇ ਓਕੇ ਓਕੇ।
ਸੂਆ ਇਹ ਦੂਜਾ ਜੀ। ਹਾਂ,
ਤੇ ਅੱਜ ਹੀ ਸੂਈ ਆ,
ਅੱਜ ਹੀ ਸੂਈ ਬਾਬਾ ਜੀ ਹੋ ਰਹੀ।
ਅੱਜ ਹੀ ਸੂਈ, ਅੱਜ ਹੀ ਬਾਬਾ ਜੀ। ਹਾਂ
ਬਾਕੀ ਜੇ ਰਹਿ ਗਈ ਪ੍ਰੋਪਰ ਪੈਣ ਵਾਲੀ।
ਹਾਂਜੀ,
ਹਾਂ, ਪ੍ਰੋਫਲ ਜੇ ਰਾ। ਹਾਂਜੀ,
ਠੀਕ ਆ। ਮਾਲਕਾਂ ਨੇ ਕੋਈ ਦੱਸਿਆ ਅੰਦਾਜ਼ਾ ਦੂਜਾ?
ਮਾਲਕ ਨੇ ਪਿਛਲੇ ਸਤਾਰਾਂ ਅਠਾਰਾਂ ਕਿਲੋ ਚੋਇਆ ਆਂਦੇ
ਪਹਿਲਣ ਥੱਲਿਓਂ ਸਤਾਰਾਂ ਕਿਲੋ ਦੁੱਧ ਚੋਇਆ ਬਾਬਾ ਜੀ।
ਪਹਿਲਣ ਕਿਲੋ।
ਅੱਛਾ,
ਹਾਂਜੀ,
ਹਾਂਜੀ,
ਠੀਕ ਆ,
ਵੀਹ ਤੋਂ ਪਲੱਸ ਚੱਲੂ ਬਾਬਾ ਜੀ ਹੁਣ।
ਹਾਂ ਹਾਂ,
ਚਲੋ ਜਿੰਦੀ ਰਵੇ। ਬਾਕੀ ਕੋਈ ਵੀ ਸੱਜਣੋ ਗਰੰਟੀ ਨਹੀਂ ਆ, ਆਪਣੀ ਤਸੱਲੀ ਕਰਨੀ ਖੋਲੋ, ਕਿਉਂਕਿ ਅੰਦਾਜ਼ਾ ਲਾਉਣਾ ਸਾਰੇ ਭੈਣ ਭਰਾਵਾਂ ਨੇ ਕਿ ਕਿੰਨਾ ਕੁ ਦੁੱਧ ਕਰਮਾਂ ਵਾਲੀ ਜਿਹੜੀ ਭਰ ਸਕਦੀ ਆ। ਹੈਗੀ ਝੋਟੀ ਆ, ਠੀਕ ਆ। ਸੂਆ ਦੂਜਾ ਹੀ ਹੋਊਗੀ।
ਹਜੇ ਤਾਂ ਬਾਬਾ ਜੀ ਠੱਪੀ ਜੀ ਆ, ਤੇਰਾ ਬਹੁਤ ਵੱਡੀ ਝੋਟੀ ਆ।
ਹਾਂ
ਭਲੀ ਚੰਗੀ ਹੈ, ਠੱਪੀ ਸੂਏ ਕੇ ਠੱਪੀ ਗਈ ਆ।
ਹਾਂ,
ਮਹਾਰਾਜ ਜੀ, ਜਦੋਂ ਡੰਗਰ ਸੂੰਦਾ ਏ ਉਦੋਂ ਇੱਕ ਨਾ ਫਿਰ ਪਤਾ ਤੈ ਹੀ ਡੰਗਰ ਮਾਰ ਜਾਂਦਾ।
ਚੋਣ ਬਾਬਾ ਜੀ ਬਹੁਤ ਹੀ ਚੰਗੀ ਨਿਕਲੀ ਆ।
ਕੱਦ ਬੜਾ ਝੋਟੀ ਦਾ ਹਨਾ, ਥਣ ਥਣ ਵੀ ਬਹੁਤ ਸੋਹਣਾ ਲੱਗਾ ਏ ਤੇ ਕੱਦ ਵੀ ਬਹੁਤ ਚੰਗਾ ਲੱਗਾ।
ਹਾਂਜੀ ਹਾਂਜੀ,
ਲਓ ਜੀ, ਤੇ ਰੇਟ ਬਾਈ ਜੀ?
ਰੇਟ ਬਾਬਾ ਜੀ ਆਪਾਂ ਜਾਇਜ਼ ਜਾਇਜ਼ ਹੀ ਆ, ਇੱਕ ਸੱਠ ਦੀ ਦੇ ਦਾਂਗੇ।
ਅੱਛਾ ਅੱਛਾ, ਉਹ ਚੋਂ
ਹਾਂ, ਮਾਨਤਾਨ ਕਰ ਦਾਂਗੇ ਬਾਬਾ, ਕੋਈ ਨਹੀਂ।
ਉਹ ਤਾਂ ਕਰਦਾ ਕੋਈ ਨਹੀਂ ਮੌਕੇ ਤੇ।
ਕਿੰਨਾ ਜੀ?
ਪੰਜ ਛੱਡ ਦੋ ਪੰਜ।
ਦਸ ਹਜ਼ਾਰ ਕਰ ਦਾਂਗੇ ਬਾਬਾ ਜੀ, ਕੋਈ ਨਹੀਂ, ਦਸ ਹਜ਼ਾਰ ਬਾਬਾ ਜੀ ਛੱਡ ਦਾਂਗੇ।
ਹੈ ਡੇਢ?
ਹਾਂਜੀ, ਡੇਢ ਦੀ ਦੇ ਦਾਂਗੇ।
ਉਹ ਨਹੀਂ, ਡੇਢ ਚੋਂ ਵੀ ਕਰੀਏ,
ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਥੋੜਾ ਬਹੁਤਾ।
ਨਹੀਂ ਬਾਬਾ, ਜਾਇਜ਼ ਮੌਕੇ ਤੇ ਮਾਨਤਾਨ ਕਰਦਾ, ਕੋਈ ਨਹੀਂ।
ਪੰਜ ਕਰੀਏ,
ਨਹੀਂ ਬਾਬਾ ਜੀ, ਜ਼ਿਆਦੇ ਨਹੀਂ ਤਾਂ ਪੂਰ ਜੈਸੀ ਆ।
ਕਰਦੇ ਤੂੰ ਜਗਦੀਪ।
ਚੱਲ ਦੋ ਤਿੰਨ ਹਜ਼ਾਰ ਛੱਡ ਦਾਂਗੇ,
ਚੱਲ ਕੋਈ ਨਹੀਂ ਬਾਬਾ, ਤਿੰਨ ਹਜ਼ਾਰ ਛੋੜ ਹੋ ਗਈ ਮੌਕੇ ਤੇ, ਕੋਈ ਨਹੀਂ ਫੇਰ ਕਰ
ਪੰਜ ਨਾ ਕੀ ਲਾਈਕ ਕੇ ਰਾਈ
ਮੈਂ ਕਰ ਦਾਂਗੇ ਤਿੰਨ ਹਜ਼ਾਰ ਦੇ ਛੱਡ ਦਾਂਗੇ ਛੋਟ
ਦਾਂਗੇ ਮਾਨ।
ਪੰਜ ਛੱਡ ਦੋ ਹਿੱਕੇ ਨਾਲ, ਪੰਜ ਪੰਤਾਲੀ ਦੀ
ਚੱਲ ਕੋਈ ਨਹੀਂ ਬਾਬਾ, ਨਾ ਪੰਤਾਲੀ ਦੀ ਦੇ ਦਾਂਗੇ।
ਪੂਰੇ ਪੰਤਾਲੀ
ਦੇ ਦਿਓ ਯਾਰ ਹਨਾ।
ਠੀਕ,
ਦੇ ਦਾਂਗੇ।
ਬਾਕੀ ਲੇਵਾ ਖਾ ਪੂਛ ਪਾਛ ਫੜ ਕੇ ਕਰਾਂ ਹਨਾ।
ਮੈਂ ਨਾ ਬਾਬਾ ਜੀ ਵੇਖੋ ਇੱਕ ਰਾਂ।
ਲਓ ਜੀ ਸੱਜਣੋ, ਫੜ ਲੈ ਇਹਨੂੰ ਵੀ ਨਾਲ।
ਹਾਂ, ਚੋਈ ਆ ਕੋ ਕੱਟੇ ਨੂੰ ਚੰਗਾਇਆ ਜੇ ਇਹਨੂੰ।
ਲਓ ਜੀ,
ਹਾਂ, ਸੁਣ
ਹੁਣ ਚੰਗਾਇਆ ਇਹਨੂੰ ਕੱਟੇ ਨੂੰ।
ਧਾਰਾ ਮਾਰਨੀਆਂ, ਬੱਚਾ ਲਾਉਣਾ।
ਆ ਚੰਗਾਇਆ ਜੇ ਮਰਾਉਣੇ ਮਰਾਉਣੇ
ਹਾਂਜੀ, ਮਲਾਤਾ ਬੱਚਾ।
ਲਓ ਜੀ ਸੱਜਣੋ, ਲੇਵਾ ਬਹੁਤ ਚੰਗਾ ਲੱਗਾ, ਮੈਂ ਵੀ ਚੰਗੀ ਆ, ਝੋਟੀ ਆ, ਠੀਕ ਆ। ਤੇ ਧਾਰਾ ਮਰਵਾਉਣੇ ਇੱਕ ਰਾਂ।
ਔਰ
ਇੱਧਰ ਕਰੋ ਬਾਬਾ ਜੀ, ਵੇਖੋ
ਲਓ ਲਓ ਲਓ,
ਇਹ ਆ ਲੱਗ
ਚਵਾਈ ਬੜੀ ਬਾਬਾ ਜੀ ਲੱਗੀ ਆ ਤੇ
ਓਕੇ, ਬਸ ਕਰੋ ਬਸ ਕਰੋ, ਕਾਨੂੰ ਇੰਨਾ ਥੱਲੇ ਰੋੜਨਾ ਬੋਲਾ।
ਕਿਤੇ ਰੂੰ ਵਰਗੀ ਬਾਬਾ ਪੋਲੀ ਐ।
ਚਵਾਈ ਬਹੁਤੀ ਲੱਗੀ ਬਾਬਾ ਜੀ, ਪੋਲੀ ਬੜੀ ਆ ਤੇ।
ਅੱਛਾ ਲਓ ਸੱਜਣੋ, ਖਰੀਦਦਾਰੀ ਕਰਿਓ।
ਹਾਂਜੀ।
ਧੰਨਵਾਦ ਵੀਡੀਓ ਵੇਖਣ ਲਈ, ਤੇ ਮੈਂ ਚੰਗੀ ਵੱਡੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ।